ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਹਾਲੀ, ਜ਼ਿਲ੍ਹਾ ਤਰਨਤਾਰਨ ਦੇ ਤਹਿਸੀਲ ਪੱਟੀ। ਇੰਨੇ ਵੀਰ ਅੱਗੇ ਵੀਡੀਓ ਬਣਾਈਆਂ ਜੀ ਆਪਾਂ। ਅੱਜ ਵੀਰ ਨਾਲ ਕੋਲ ਕੋਈ ਛੇ ਸੱਤ ਦੇ ਲਗਭਗ ਪਸ਼ੂ ਸੇਲ ਆ ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ ਕਿੱਦਾਂ?
ਵਧੀਆ, ਠੀਕ ਠਾਕ ਵੀਰੇ, ਤੁਸੀਂ ਸੁਣਾਓ?
ਕਿਵੇਂ ਚੱਲਦਾ ਕਿਵੇਂ ਜੀ?
ਵਧੀਆ ਚੱਲੀ ਜਾਂਦਾ ਵੀਰੇ।
ਚਲੋ ਅੱਜ ਬਾਈ ਜੀ ਫਿਰ ਕਿੰਨੇ ਪਸ਼ੂ ਆ?
ਅੱਜ ਵੀਰੇ ਪੰਜ ਆ, ਤਿੰਨ ਗਾਵਾਂ ਵਾ ਤੇ ਦੋ ਮੱਝਾਂ।
ਹਾਂਜੀ,
ਇੱਕ ਆ ਇਹਦਾ ਬੱਚਾ ਮਰਿਆ ਕੋਈ ਮਹੀਨੇ ਡੇਢ ਮਹੀਨੇ ਦਾ ਸੂਈ ਸੀ, ਤੇ ਇੱਕ ਮੱਝ ਹੈਗੀ ਆ ਇਹ ਆਪਣੀ ਸੱਤਾਂ ਮਹੀਨਿਆਂ ਦੀ ਪੂਰੀ ਗੱਭਣ ਤੇ ਤਿੰਨ ਸਾਢੇ ਤਿੰਨ ਕਿਲੋ ਦੁੱਧ ਹੈ, ਵੱਡੀ ਮੱਝ।
ਠੀਕ ਆ। ਤੋਕੜਾ ਹੀ ਮੰਨੀਏ, ਤੋਕੜੇ ਕਪੜਾ ਮੰਨੀਏ ਹਨਾ।
ਹਾਂ, ਤੋਕੜ ਗੱਭਣ ਇਹ।
ਚਲੋ ਦੱਸੋ ਫਿਰ ਇਹਦੇ ਬਾਰੇ।
ਇਹ ਵੀਰ ਜੀ ਸੂਆ ਦੂਸਰਾ ਵਾ।
ਹਾਂਜੀ
ਹਾਂਜੀ, ਤੇ ਮਹੀਨੇ ਡੇਢ ਮਹੀਨੇ ਦੀ ਸੂਈ ਹੈਗੀ ਆ ਤੇ ਬੱਚਾ ਚਲੋ ਇੱਥੇ ਆਪਣੇ ਕੋਲ ਹੀ ਮਰਿਆ ਸੀ।
ਹਾਂਜੀ, ਠੀਕ ਆ।
ਐ ਟਾਈਮ ਦੁੱਧ ਦੇ ਥੱਲੇ ਹੋਊਗਾ ਅੱਠ ਲੀਟਰ।
ਖੋਲੋ। ਚੁਆਈ ਜੂ ਵਧੀਆ।
ਚਵਾਈ ਵੀਰ ਪਹਾੜੇ ਤੇ ਆਉਂਦੀ ਆ।
ਹਾਂਜੀ, ਲਓ ਜੀ ਦੇਖੋ, ਧਿਆਨ ਨਾਲ, ਧਿਆਨ ਨਾਲ।
ਹਾਂ, ਐ ਰੂੰ ਵਰਗੀ ਪੋਲੀ ਡਰਦੀ ਬੜਾ ਕੈਮਰੇ ਤੋਂ।
ਤੇ ਟਿਕਟ ਉਹ ਲੈਂਦੇ ਬਾਈ ਜੀ?
ਨਹੀਂ, ਆਪਣੇ ਤੋਂ ਤੇ ਵੀਰੇ ਇੱਕ ਦੋ ਇੱਕ ਦੋ ਡੰਗ ਲਿਆ, ਜੋ ਬੱਚਾ ਮਰਿਆ ਉਸ ਤੋਂ ਬਾਅਦ ਨਹੀਂ ਲਿਆ।
ਆ ਜਾਓ, ਲਿਆਓ ਲਿਆਓ ਲਿਆਓ। ਠੀਕ ਆ,
ਇਹ ਘਰੋਂ ਹੀ ਨਹੀਂ ਕੱਢੀ ਉਹਨਾਂ, ਡਰਦੀ ਬਹੁਤ ਜ਼ਿਆਦਾ।
ਬੰਦ ਬੰਦ ਬੰਦ। ਠੀਕ ਆ। ਹਾਂਜੀ,
ਲੈਣ ਦੇਣ ਕਰੀ ਇਹਨਾਂ ਦਾ।
ਬਿਲਕੁਲ ਲੈਣ ਦੇਣ ਛੋੜ ਹੀ ਕਰੀ ਜਿਹੜੀ।
ਇਹ ਪੰਜਾਹ ਹਜ਼ਾਰ ਛੋੜ, ਪੰਜਾਹ ਹਜ਼ਾਰ ਛੋੜ।
ਹਾਂਜੀ, ਇੱਕ ਹਜ਼ਾਰ ਅੜਤਾਲੀ ਹਜ਼ਾਰ ਤੇ ਜਾਣ ਦੋ।
ਚਲੋ ਠੀਕ।
ਚਲੋ ਆਹ ਜੀ,
ਇਹ ਵੀਰ ਮੱਝ ਚਲੋ ਵੱਡੀ ਹੈਗੀ ਆ, ਚੌਦਾਂ ਪੰਦਰਾਂ ਲੀਟਰ ਉਹ ਕਹਿੰਦੇ ਸਾਡੇ ਘਰ ਦਿੰਦੀ ਰਹੀ ਆ।
ਠੀਕ ਆ।
ਹਾਂਜੀ, ਹੁਣ ਇਹ ਥਾਂ ਥੱਲੇ ਤਿੰਨ ਸਾਢੇ ਤਿੰਨ ਕਿਲੋ ਦੁੱਧ ਆ।
ਅੱਛਾ, ਮਤਲਬ ਛੱਡਣ ਵਾਲੀ ਆ।
ਹਾਂਜੀ, ਤੇ ਸੱਤ ਛੱਡਣਾ ਜਾਣੀ ਕਿ ਥਾਣੀ ਚੈੱਕ ਵਾਲੀ ਗੱਲ ਹੋ ਗਈ।
ਹਾਂ, ਥਾਂ ਨਹੀਂ ਚੱਕ ਆ।
ਤੇ ਸੱਤ ਮਹੀਨੇ ਦੀ ਪੂਰੀ ਗੱਭਣ ਜੀ।
ਖੋਲੇ ਵੀ। ਲੋ ਜੀ, ਸੱਤਾਂ ਮਹੀਨੇ ਗੱਭਣ ਤੇ ਦੇਖੋ ਵੱਡੀ ਪੂਰੀ ਝੋਟੀ। ਆਹ ਦੇਖੋ, ਬਸ ਸਮਝ ਲਓ ਥਾਣੀ ਪਾਸ ਕਰਾਉਣ ਵਾਲੇ ਜੋਗੇ ਆ। ਦੁੱਧ ਦੁੱਧ ਦਾ ਮੁਸ਼ਕਲ ਹੈ ਜੀ। ਆ ਜਾਓ, ਬਸ ਠੀਕ ਹੈ, ਲੈ ਚਲੋ। ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹਦੇ ਵੀ ਵੀਰ ਬਾਹਠ ਤੋਂ ਹਜ਼ਾਰ ਛੱਡ ਦਈਏ, ਬਾਹਠ ਚੋਂ ਹਜ਼ਾਰ ਛੱਡ ਦਈਏ।
ਹਾਂਜੀ, ਸੱਠ ਤੋਂ ਹਜ਼ਾਰ ਛੱਡੋ।
ਚਲੋ ਜਿੱਦਾਂ ਤੁਸੀਂ ਕਹਿਣਾ ਠੀਕ ਆ ਜੀ।
ਆ ਜਾਓ ਆ ਜਾਓ। ਇਹ ਵੀ ਸੂਈ ਹੈ ਜੀ?
ਹਾਂਜੀ, ਇਹ ਵੀ ਸੂਈ ਆ।
ਹਾਂਜੀ,
ਇਹਦੇ ਥੱਲੇ ਇਹ ਮੂੰਹ ਜੇ ਛੇ ਦੰਦ, ਉਹ ਵੱਛੀ ਜੇ ਦੀ ਫਾਰਮ ਚੋਂ ਲਿਆਂਦੀ।
ਅੱਛਾ, ਠੀਕ ਆ ਠੀਕ ਆ।
ਹਾਂਜੀ, ਤੇ ਦੁੱਧ ਵੀਰ ਘੱਟੋ ਘੱਟ ਜ਼ਿਆਦਾ ਨਹੀਂ, ਸਤਾਰਾਂ ਲੀਟਰ ਥੱਲੇ ਹੋਊਗਾ।
ਦੁੱਧ ਕਿੰਨਾ ਜੀ? ਖੋਲੋ। ਲੋ ਜੀ, ਵੈੜ ਦੇਖੋ ਪੂਰੀ ਸੋਹਣੀ ਤੇ ਵੱਡੀ ਵੈੜ ਪੂਰੀ ਬੋਦੀ ਵਾਲੀ।
ਹਾਂਜੀ, ਮੂੰਹ ਛੇ ਛੇ ਦੰਦ।
ਆ ਜਾਓ।
ਬਸ ਠੀਕ ਆ, ਬੰਦ ਬੰਦ ਹੋ, ਬੰਦ ਹੋ। ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹ ਵੀਰ ਸੱਠ ਚੋਂ ਦੋ ਛੱਡ ਦਾਂਗੇ।
ਸੱਠ ਹਜ਼ਾਰ ਤੋਂ ਦੋ, ਅਠਵੰਜਾ।
ਦੋ। ਛਪੰਜਾ, ਬਾਕੀ ਤੁਸੀਂ ਦੱਸੋ।
ਪਚਵੰਜਾ ਨਾ ਕਰ ਦਈਏ?
ਜਿੰਨਾ ਤੁਸੀਂ ਆ।
ਜਾਣ ਦੋ ਫਿਰ।
ਠੀਕ ਆ ਜੀ।
ਠੀਕ ਆ।
ਛਪੰਜਾ ਦੇ ਦਾਂਗੇ।
ਤੇ ਆਹ ਹੈ ਜੀ?
ਇਹ ਵੀਰ ਸੂਆ ਦੂਸਰਾ ਵਾ।
ਹੂੰ।
ਤੁਹਾਨੂੰ ਪਤਾ ਜਰਸੀ ਦੇ ਅੰਗ ਦੇ ਵਿੱਚ ਆ। ਇਹ ਥੱਲੇ ਦੁੱਧ ਹੋਊਗਾ ਕੋਈ ਚੌਦਾਂ ਕੁ ਲੀਟਰ।
ਹੂੰ।
ਜਿਹੜਾ ਇਹ ਮੌਕੇ ਤੇ ਤੇ ਸੂਈ ਆ, ਉਹ ਬੱਚਾ ਇਹਦਾ ਲਾਲ।
ਅੱਛਾ, ਉਹ ਸਾਹਮਣੇ।
ਉਹ ਭੂਰਾ ਜਿਹਾ ਨਹੀਂ ਜਿਹੜਾ?
ਠੀਕ ਆ।
ਹਾਂਜੀ ਹਾਂਜੀ, ਉਹ ਵਾਲਾ ਬੱਚਾ ਇਹਦਾ।
ਹਾਂਜੀ, ਤੇ ਦੁੱਧ ਕਿੰਨਾ ਹੁਣ ਜੀ?
ਦੁੱਧ ਚੌਦਾਂ ਲੀਟਰ।
ਚੌਦਾਂ ਕਿਲੋ ਪੱਕਾ?
ਹਾਂਜੀ, ਪੱਕਾ।
ਲਓ ਜੀ, ਆਹ ਦੇਖੋ, ਚੌਦਾਂ ਕਿਲੋ ਦੁੱਧ ਪੱਕਾ ਹੀ। ਠੀਕ ਆ, ਲੈ ਚਲੋ। ਤੇ ਬਾਜੀ ਫਿਰ ਇਹਦੀ ਕੀਮਤ ਆ?
ਬਤਾਲੀ ਦੇ ਦਈਏ।
ਹੈ?
ਬਤਾਲੀ ਦੀ। ਤੁਸੀਂ ਠੀਕ, ਚਾਲੀ।
ਚਾਲੀ। ਇੱਕ ਹੀ ਹੋਰ ਛੱਡ ਦੋ।
ਠੀਕ ਹੈ ਹਜ਼ਾਰ ਘੱਟ।
ਬਸ ਵੇਚਣ ਵਾਲਾ ਕੰਮ ਕਰੀਏ ਕਿ ਨਹੀਂ?
ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ ਵੀਰ।
ਹਾਂ, ਇਹ ਗੱਭਣ ਜੀ?
ਨਹੀਂ, ਇਹ ਵੀਰ ਸੂਈ ਹੈ, ਇਹਦਾ ਬੱਚਾ ਵੀ ਉਹ ਆ, ਇਹ ਥੋੜੀ ਠੀਕ ਨਹੀਂ ਸੀ ਵਿੱਚ, ਤਾਂ ਕਰਕੇ ਦੁੱਧ ਅੱਗੇ ਬਾਰਾਂ ਤੇਰਾਂ, ਹੁਣ ਇਸ ਟਾਈਮ ਅੱਠ ਲੀਟਰ ਹੈ ਥੱਲੇ ਤੇ ਮੂੰਹ ਚਾਰ ਦੰਦ ਆ।
ਅੱਛਾ, ਅੱਠ ਕਿਲੋ ਹੈਗਾ। ਜਰਸੀ ਜਰਸੀ ਵੈੜ ਹੈ ਨਾ?
ਹਾਂਜੀ, ਚਾਰ ਦੰਦ ਮੂੰਹ।
ਤੋਰੋ ਜੀ, ਅੱਠ ਕਿਲੋ ਦੁੱਧ ਆ ਜੀ, ਵੇਖੋ। ਆ ਜਾਓ। ਬਸ ਠੀਕ ਆ। ਤੇ ਬਾਜੀ ਫਿਰ ਇਹਦੀ ਕੀਮਤ ਆ?
ਪੈਂਤੀ ਦੇ ਦਈਏ।
ਪੈਂਤੀ।
ਪੈਂਤੀ ਦੇ ਦਈਏ।
ਹੋਰ ਕਿੰਨਾ ਮੰਨਦਾ ਜੀ?
ਜਿੰਨਾ ਤੁਸੀਂ ਆਖ।
ਤੀਹ।
ਤੀਹ ਦੀ ਸਿਰਫ ਛੋੜ ਹੋਊ ਬਸ।
ਜਾਣ ਦੋ, ਚਲੋ ਬਸ ਠੀਕ ਆ।
ਇਹ ਗੱਲ।
ਬੋਲੋ ਨੰਬਰ।
ਇਹ ਨੰਬਰ ਛਿਆਨਵੇਂ ਚਾਰ ਪੈਂਹਠ ਛਿਆਨਵੇਂ ਤਿੰਨ ਅਠਾਹਠ, ਪਿੰਡ ਸਰਹਾਲੀ, ਤਹਿਸੀਲ ਡਿਸਟ੍ਰਿਕਟ ਤਰਨਤਾਰਨ। ਬਾਕੀ ਵੀਰ ਜਿੰਨੇ ਖੜਨੀ ਆ, ਦੋ ਡੰਗ ਚਵਾਈ ਕਰੋ, ਮੁੜ ਕੇ ਲਾਮੇ ਦਾ ਕੋਈ ਫਾਇਦਾ ਨਹੀਂ।
ਆ ਬਿਲਕੁਲ। ਠੀਕ ਆ, ਸਤਿ ਸ਼੍ਰੀ ਅਕਾਲ।
ਹਾਂਜੀ।